ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਾਰੂ ਮਹੱਲਾ ਪੰਜਵਾਂ। ਜਿਸਹਿ ਸਾਜ ਨਿਵਾਜਿਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਧ ਸੰਗਤ ਜੀਓ, ਅੰਤਰਜਾਮੀ ਗਰੀਬ ਨਵਾਜ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਜੋਤੀ ਸਰੂਪ, ਜਿਨ੍ਹਾਂ ਨੇ ਨਾਮ ਦਾ ਜਹਾਜ਼ ਸੰਸਾਰ ਵਿੱਚ ਕਾਇਮ ਕੀਤਾ ਹੈ। ਗਰੀਬ ਨਵਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਪਰਉਪਕਾਰ ਕੁੱਲ ਸੰਸਾਰ ਦੇ ਉੱਤੇ ਹੈ। ਬੇਅੰਤ ਜੀ ਜੰਤ ਮਹਾਰਾਜ ਦੇ ਨਾਮ ਦੇ ਬਾਣੀ ਦੇ ਆਸਰੇ ਪਰਮ ਪਦ ਨੂੰ ਪ੍ਰਾਪਤ ਕਰ ਰਹੇ ਹਨ, ਧਰਮ ਅਰਥ ਕਾਮ ਮੋਖ ਦੀ ਪ੍ਰਾਪਤੀ ਕਰ ਰਹੇ ਹਨ। ਉਹ ਸਤਿਗੁਰੂ ਗਰੀਬ ਨਵਾਜ ਜੀ ਅੱਜ ਅੰਮ੍ਰਿਤ ਰੂਪ ਉਪਦੇਸ਼ ਕਿਰਪਾ ਕਰਕੇ ਇਹ ਤੇਰ੍ਹਵੇਂ ਸ਼ਬਦ ਵਿੱਚ ਗਰੀਬ ਨਵਾਜ ਜੀ ਉਚਾਰਨ ਕਰਦੇ ਹਨ।
ਜਿਸਹਿ ਸਾਜ ਨਿਵਾਜਿਆ,
ਅਰੇ ਮਨ ਬੱਤਰ ਬੀਜਣ ਨਾਮ, ਹੇ ਮੇਰੇ ਪਿਆਰੇ ਮਨਾ, ਨਾਮ ਦੇ ਬੀਜਣ ਦੀ ਬੱਤ ਹੈ ਲੱਗੀ ਹੋਈ, ਉਸ ਬੱਤ ਨੂੰ ਭੁਲਾਈ ਬੈਠਾ ਹੈ ਤੂੰ।
ਜਿਸਹਿ ਸਾਜ ਨਿਵਾਜਿਆ,
ਜਿਸ ਵਾਹਿਗੁਰੂ ਨੇ ਪੰਜਾਂ ਤੱਤਾਂ ਨੂੰ ਸਾਜਣਾ ਕੀਤਾ ਹੈ, ਪੰਜਾਂ ਤੱਤਾਂ ਦੁਆਰਾ ਤੇਰੇ ਸਥੂਲ ਸਰੀਰ ਨੂੰ ਸਾਜਿਆ ਹੈ, ਸੂਖਮ ਤੱਤਾਂ ਦੁਆਰਾ ਤੇਰੇ ਸੂਖਮ ਸਰੀਰ ਨੂੰ ਸਾਜਿਆ ਹੈ ਅਤੇ ਨਵਾਜਿਆ ਵਡਿਆਇਆ ਹੈ, ਤੇਰੀ ਪਾਲਣਾ ਕੀਤੀ ਹੈ ਅਤੇ ਤੇਰੇ ਤਾਈਂ ਦੁਨੀਆ 'ਚ ਆਦਰ ਦਿੱਤਾ ਹੈ, ਸਤਿਕਾਰ ਕੀਤਾ ਹੈ, ਸਤਿਕਾਰ ਯੋਗ ਹੋ ਕੇ ਸਾਰਿਆਂ ਦੇ ਮੰਨਣੇ ਯੋਗ ਹੈ। ਇਉਂ ਜਿਸ ਨੇ ਤੈਨੂੰ ਨਵਾਜਿਆ, ਪਾਲਿਆ ਹੈ ਤੇ ਵਡਿਆਇਆ ਹੈ,
ਤਿਸਹਿ ਸਿਉ ਰੁਚ ਨਾਹਿ।
ਉਸ ਅੰਤਰਜਾਮੀ ਵੱਲੋਂ ਇੰਨਾ ਅਕਿਰਤ ਘਣ ਹੋ ਗਿਆ ਹੈ ਤੇ ਇਸ ਵਾਹਿਗੁਰੂ ਦੇ ਨਾਲ ਚਿੱਤ ਤੇਰੀ ਰੁਚੀ ਨਹੀਂ ਹੈ, ਕਦੇ ਚਿੱਤ ਦੀ ਇੱਛਾ ਹੀ ਨਹੀਂ ਤੇਰੇ ਅੰਦਰ ਲੱਗੀ ਕਿ ਉਸ ਵਾਹਿਗੁਰੂ ਦੇ ਨਾਲ ਵੀ ਮੈਂ ਕਦੇ ਆਪਣੇ ਚਿੱਤ ਦੀ ਰੁਚੀ ਦੁਆਰਾ Simran ਕਰਕੇ ਉਸ ਦੇ ਲਿਵ ਵਿੱਚ ਜੁੜ ਜਾਵਾਂ।
ਆਨ ਰੂਤੀ ਆਨ ਬੋਈਐ,
ਹੇ ਜੀਵ, ਜਿਹੜੇ ਤੂੰ ਕਰਮ ਕਰਦਾ ਹੈ ਇਹ ਇਸ ਪ੍ਰਕਾਰ ਦੇ ਹਨ ਜਿਸ ਪ੍ਰਕਾਰ ਸਾਧ ਸੰਗਤ ਜੀ ਹੋਵੇ ਰੁੱਤ ਸਾਉਣੀ ਦੀ ਤੇ ਕੋਈ ਹਾੜੀ ਬੀਜਣ ਲੱਗ ਜਾਵੇ, ਇਸੇ ਪ੍ਰਕਾਰ ਸਤਯੁਗ ਦੇ ਵਿੱਚ ਯੋਗ ਦੀ ਰੁੱਤ ਸੀ, ਤ੍ਰੇਤੇ ਵਿੱਚ ਜੱਗਾਂ ਦੀ ਰੁੱਤ ਸੀ, ਦੁਆਪਰ 'ਚ ਪੂਜਾ ਦੀ ਤਪ ਦੀ ਰੁੱਤ ਸੀ, ਕਲਯੁਗ ਵਿੱਚ ਕੇਵਲ ਪਰਮੇਸ਼ਰ ਦੇ ਨਾਮ ਦੀ ਰੁੱਤ ਹੈ, Simran ਭਜਨ ਦੀ।
ਆਨ ਰੂਤੀ ਆਨ ਬੋਈਐ,
ਰੁੱਤ ਹੁਣ ਹੋਰ ਹੈ, ਭਜਨ ਦਾ ਦੀ ਰੁੱਤ ਆਈ ਹੈ।
ਇੱਕ ਨਾਮ ਬੋਵੋ ਬੋਵੋ ਮਤ ਭਰਮ ਭੂਲੋ ਭੂਲੋ, ਅਬ ਕਲੂ ਆਇਓ ਇੱਕ ਨਾਮ ਬੋਵੋ ਬੋਵੋ ਅਨਰੂਤ ਨਾਹੀ ਨਾਹੀ। ਤੂੰ ਸਤਯੁਗ ਵਾਲੇ ਯੋਗ ਵਿੱਚ ਲੱਗਾ ਹੋਇਆ ਜਾਂ ਤ੍ਰੇਤੇ ਦੇ ਜੱਗਾਂ ਵਿੱਚ ਲੱਗਾ ਹੋਇਆ ਜਾਂ ਦੁਆਪਰ ਦੀ ਪੂਜਾ ਵਿੱਚ ਲੱਗਾ ਹੋਇਆ। ਇਹ ਹੁਣ ਹੋਰ ਰੁੱਤ ਹੈ। ਇਸ ਰੁੱਤ ਦੇ ਵਿੱਚ ਕਲਯੁਗ ਦੇ ਵਿੱਚ ਜਿਹੜੇ ਪਿਛਲੇ ਯੋਗ ਕਰਨ ਵਾਲੇ ਪੁਰਖ ਵੀ ਯੋਗ ਨਹੀਂ ਸਿੱਧ ਕਰ ਸਕਦੇ, ਜੱਗ ਕਰਨ ਵਾਲਿਆਂ ਦਾ ਵੀ ਜੱਗ ਨਹੀਂ ਸੰਪੂਰਨ ਹੁੰਦਾ, ਤਪ ਕਰਨ ਵਾਲਿਆਂ ਦੇ ਅੰਦਰ ਤਪ ਨਹੀਂ ਹੁੰਦਾ ਹੈ। ਹੋਰ ਰੁੱਤ ਹੈ ਹੁਣ ਪਰਮੇਸ਼ਰ ਦੇ ਨਾਮ ਜਪਣ ਦੀ ਰੁੱਤ ਹੈ। ਇਸ ਰੁੱਤ ਵਿੱਚ ਜੇ ਹੋਰ ਕੋਈ ਪਿਛਲੇ ਯੁੱਗਾਂ ਵਾਲੇ ਕਰਮ ਧਰਮ ਬੀਜੀ ਜਾਵੇਗਾ, ਕਰੀ ਜਾਵੇਗਾ,
ਫਲ ਨਾ ਫੂਲੈ ਤਾਹੇ।
ਜਿਹੜਾ ਬੀਜ ਬੀਜਿਆ ਜਾਏ ਸਾਧ ਸੰਗਤ ਜੀ, ਉਹਨੂੰ ਤਾਂ ਫਲ ਨਹੀਂ ਲੱਗਦਾ ਤੇ ਨਾ ਫੁੱਲ ਲੱਗਦੇ ਹੈ। ਇਸੇ ਪ੍ਰਕਾਰ ਭਾਈ ਬ੍ਰਹਮ ਗਿਆਨ ਦੀ ਪ੍ਰਾਪਤੀ ਨੂੰ ਫਲ ਨਹੀਂ ਤੈਨੂੰ ਲੱਗੇਗਾ ਤੇ ਧਰਮ ਰੂਪੀ ਫੁੱਲ ਵੀ ਨਹੀਂ ਲੱਗਣਗੇ, ਨਿਸ਼ਕਾਮ ਕਰਮ ਰੂਪੀ ਪੱਤਰ ਵੀ ਨਹੀਂ ਲੱਗਣਗੇ। ਇਸ ਪ੍ਰਕਾਰ ਨਾ ਤੈਨੂੰ ਫਲ ਹੋਵੇਗਾ ਪਰਮੇਸ਼ਰ ਦੀ ਪ੍ਰਾਪਤੀ, ਨਾ ਫੁੱਲ ਤੁਹਾਨੂੰ ਸਵਰਗ ਆਦਿਕਾਂ ਦੇ ਸੁੱਖ ਦੀ ਪ੍ਰਾਪਤੀ, ਕੁਝ ਨਹੀਂ ਹੋ ਸਕੇਗਾ।
ਰੇ ਮਨ ਵਤਰ ਬੀਜਣ ਨਾਉ,
ਹੇ ਮੇਰੇ ਪਿਆਰੇ ਮਨਾ, ਵਤਰ ਜੇ ਵਤ ਹੈ ਤਾਂ ਮਹਾਰਾਜ ਦੇ ਨਾਮ ਦੇ ਬੀਜਣ ਦੀ ਬੱਤਰ ਮਹਾਰਾਜ ਜੀ ਨੇ ਦਿੱਤੀ ਹੈ ਤੈਨੂੰ।
ਬੋਏ ਖੇਤੀ ਲਾਏ ਮਨੂਆ।
ਤੈਨੂੰ ਚਾਹੀਦਾ ਹੈ
ਬੋਏ ਖੇਤੀ ਲਾਏ ਮਨੂਆ,
ਇਹ ਸਰੀਰ ਨੂੰ ਮਨੁੱਖਾ ਚੁਰਾਸੀ ਲੱਖ ਜੂਨ ਵਿੱਚੋਂ ਮਨੁੱਖਾ ਜਨਮ ਜਿਹੜਾ ਇਹ ਧਰਤੀ ਹੈ, ਇਹਦੇ ਵਿੱਚ ਬੋਏ ਖੇਤੀ
ਬੋਏ ਖੇਤੀ ਲਾਏ ਮਨੂਆ।
ਅੰਤਾਕਰਨ ਨੂੰ ਆਪਦੇ ਵਿੱਚੋਂ ਛਲ ਆਦਿਕ ਅਤੇ ਪ- ਪਦਾਰਥਾਂ ਦੀ ਇੱਛਾ ਰੂਪ ਇਰਸਟ ਨੂੰ ਪੱਟ ਪੱਟ ਕੇ, ਪ੍ਰਾਂਚ ਦੋਸ਼ ਰੂਪ ਰੂਪ ਪੋਲੀ ਨੂੰ ਕੁਸੁੰਬੀ ਨੂੰ ਪੱਟ ਪੱਟ ਕੇ ਅਤੇ ਜਿਹੜਾ ਕਿਸੇ ਦੇ ਨਾਲ ਆਕੜਨਾ ਫਾਕਣਾ ਆਕਾਂ ਨੂੰ ਪੱਟ ਪੱਟ ਕੇ, ਨਦੀਨ ਨੂੰ ਮਾਰ ਕੇ ਵਿਚਾਰ ਰੂਪੀ ਕਹੀ ਦੇ ਨਾਲ, ਇਸ ਪ੍ਰਕਾਰ ਧਰਤੀ ਦੇ ਤਾਈਂ ਚਾਰੇ ਕੋਣੇ ਮਨ ਬੁੱਧ ਚਿੱਤ ਹੰਕਾਰ, ਇਹ ਚਾਰੇ ਅੰਤਾਕਰਨ ਕੋਣੇ ਹਨ। ਇਹਦੇ 'ਚ ਵਿਰਾਗ ਰੂਪੀ ਪਾਣੀ ਪਾ ਪਾ ਕੇ, ਵਿਵੇਕ ਰੂਪੀ ਹਲ ਵਾਹ ਵਾਹ ਕੇ ਅਤੇ ਇਸੇ ਪ੍ਰਕਾਰ ਖੜ ਸੰਪਤੀ ਰੂਪ ਖੱਟੀ ਦੀ ਪ੍ਰਾਪਤੀ ਵਾਸਤੇ ਮੋਖ ਇੱਛਾ ਰੂਪੀ ਜੇ ਫਲ ਦੀ ਇੱਛਾ ਹੈ ਤੈਨੂੰ, ਤਾਂ ਪਰਮੇਸ਼ਰ ਦੇ ਨਾਮ ਰੂਪੀ ਬੀਜ ਨੂੰ ਸਤਿਗੁਰਾਂ ਦੁਆਰਾ ਬੀਜਣਾ ਕਰ, ਮਨ ਨੂੰ ਹਾਲੀ ਬਣਾ ਕੇ ਇਹੀ ਜਿਹੀ ਘੇਖ ਭਗਤੀ ਰੂਪੀ ਖੇਤੀ ਕਰ। ਜਿਹੜਾ ਪਰਮੇਸ਼ਰ ਨਾਲ ਮਨ ਲਾਉਣਾ ਹੈ, ਇਸ ਖੇਤੀ ਨੂੰ ਬੀਜਣਾ ਹੈ।
ਭਲੋ ਸਮੋ ਸੁਆਉ।
ਇਹ ਬਹੁਤ ਸੋਹਣਾ ਸਮਾਂ ਤੈਨੂੰ ਕਲਯੁਗ ਦਾ ਮਿਲਿਆ ਹੈ, ਜਿੱਥੇ ਥੋੜਾ ਚਿਰ ਜੋ ਕਲ ਕੋ ਇੱਕ ਵਾਰ ਧਿਆਏ ਹੈ ਤਾਂ ਕਿ ਕਾਲ ਨਿਕਟ ਨਹੀਂ ਆਇਆ ਹੈ। ਸੋ ਜਿਹੜੇ ਇੱਕ ਵਾਰੀ ਜਨਮ ਵਿੱਚ ਵੀ ਧਿਆ ਲੈਣਗੇ ਉਹਨਾਂ ਦੇ ਵੀ ਕਾਲ ਨੇੜੇ ਨਹੀਂ ਆ ਸਕੇਗਾ। ਸੋ ਇਸ ਪ੍ਰਕਾਰ ਦਾ ਪਰਮੇਸ਼ਰ ਦਾ ਨਾਮ ਹੈ। ਇਹ ਤੈਨੂੰ ਭਲਾ ਸੋਹਣਾ ਕਲਯੁਗ ਦਾ ਸਮਾਂ ਮਿਲਿਆ। ਪਿਛਲੇ ਯੁੱਗਾਂ 'ਚ ਲੱਖਾਂ ਵਰਿਆਂ ਦੀ ਉਮਰ ਨੂੰ ਜੋਗ ਸਾਧ ਸਾਧ ਕੇ ਮਸਾਂ ਪੂਰੀ ਕਰਦੇ ਸੀ, ਜੱਗ ਕਰਕੇ ਧਨ ਨੂੰ ਮਸਾਂ ਖਰਚਦੇ ਸੀ, ਦੁਆਪਰ 'ਚ ਹਜ਼ਾਰ ਵਰੇ ਦੀ ਤਪ ਕਰਕੇ ਮਸਾਂ ਸਮਾਂ ਗੁਜ਼ਾਰਦੇ ਸੀ। ਸੋਹਣਾ ਇਹ ਸਮਾਂ ਤੈਨੂੰ ਮਿਲਿਆ ਹੈ ਕਲਯੁਗ ਦਾ ਤੇ ਮਨੁੱਖਾ ਜਨਮ ਦਾ ਅਤੇ ਸਵਾਬ ਪ੍ਰਯੋਜਨ ਪਰਮ ਪ੍ਰਯੋਜਨ ਆਤਮਾਨੰਦ ਦੀ ਪ੍ਰਾਪਤੀ ਦਾ ਇਹ ਰਸ ਪ੍ਰਾਪਤ ਕਰ।
ਰਹਾਉ ਖੋਏ ਖਹਿੜਾ ਭਰਮ ਮਨ ਕਾ।
ਉਸ ਵੇਲੇ ਜਦੋਂ ਖੇਤੀ ਬੀਜੀ ਦੀ ਉਹਦੇ ਚੋਂ ਨਦੀਨ ਕੱਢੀ ਦਾ ਹੈ। ਕਹਿੰਦੇ ਨੇ ਖੋਏ ਖਹਿੜਾ ਭਰਮ ਮਨ ਕਾ, ਜਿਹੜਾ ਤੇਰੇ ਮਨ ਦੇ ਅੰਦਰ ਭਰਮ ਹੈ ਇਹ ਖਹਿੜਾ ਹੈ। ਜਿਸ ਪ੍ਰਕਾਰ ਖੇਤੀ ਵਿੱਚ ਜੋ ਬਾਥੂ ਪਿਆਜੀ ਵਗੈਰਾ ਖੜੇ ਹੋਣ ਉਹ ਖੇਤੀ ਨੂੰ ਹੋਣ ਨਹੀਂ ਦਿੰਦੇ, ਇਸ ਪ੍ਰਕਾਰ ਇਹ ਜਿਹੜੇ ਵਿਅਰਥ ਤੇਰੇ ਸੰਕਲਪ ਹੈ ਇਹ ਬਾਥੂ ਉੱਗਿਆ ਹੋਇਆ ਹੈ ਅਤੇ ਜਿਹੜੀ ਪਿਆਸ ਹੈ ਪਦਾਰਥਾਂ ਦੀ ਇਹ ਪਿਆਜੀ ਉੱਗੀ ਹੋਈ ਹੈ, ਇਹ ਖਹਿੜਾ ਨਦੀਨ ਹੈ ਤੇਰੇ ਅੰਦਰ ਵਿੱਚ ਖੜਾ, ਇਸ ਨੂੰ ਖੋ ਦੇ ਅੰਦਰੋਂ ਗਵਾ ਦੇ।
ਸਤਿਗੁਰ ਸਰਣੀ ਜਾ
ਭਰਮ ਮਨ ਕਾ, ਮਨ ਦੇ ਅੰਦਰ ਜਿਹੜਾ ਭਰਮ ਪਿਆ ਹੋਇਆ ਇਹਦੀ ਵੀ ਨਿਵਰਤੀ ਕਰ। ਸਤਿਗੁਰਾਂ ਦੇ ਮਹਾਂਵਾਕਾਂ ਤੇ ਯਕੀਨ ਕਰਕੇ ਭਰੋਸਾ ਕਰਕੇ ਖੋਏ ਖਹਿੜਾ, ਖਹਿੜੇ ਪਿਆ ਹੈ ਜਿਹੜਾ ਵਿਕਾਰਾਂ ਦੇ, ਇਹ ਤੈਨੂੰ ਖੋ ਆਦਤ ਪਈ ਹੋਈ ਹੈ, ਇਸ ਨੂੰ ਖੋ ਗਵਾ ਦੇ। ਖਹਿੜਾ ਜਿਹੜਾ ਵਿਕਾਰਾਂ ਦਾ ਖਹਿੜਾ ਰਸਤਾ ਪਕੜਿਆ ਹੈ ਉਹਨੂੰ ਮੇਟ ਦੇ, ਕਿਉਂਕਿ ਰਾਹ ਜੇ ਖੇਤੀ ਵਿਧੀ ਪਏ ਰਹਿਣ ਤਾਂ ਖੇਤੀ ਉਗਦੀ ਨਹੀਂ ਹੈ। ਇਸੇ ਪ੍ਰਕਾਰ ਜਿਹੜਾ ਮਨ ਦਾ ਭਰਮ ਨਿਵਰਤ ਕਰਨਾ, ਇਹ ਪਰ ਇਹ ਰਾਹ ਪਿਆ ਹੈ ਤੇਰਾ ਜੰਮਣ ਮਰਨ ਦਾ, ਇਸ ਖਹਿੜੇ ਰਸਤੇ ਨੂੰ ਵੀ ਗਵਾ ਦੇ ਤੇ ਕਾਮ ਕ੍ਰੋਧ ਵੀ ਨਦੀਨ ਨੂੰ ਵੀ ਪੱਟ ਦੇ।
ਸਤਿਗੁਰ ਸਰਣੀ ਜਾਏ।
ਸਤ ਤੇ ਰਾਖੀ ਕਰਨ ਵਾਸਤੇ ਸਤਿਗੁਰੂ ਸਾਹਿਬ ਦੀ ਸ਼ਰਨ ਵਿੱਚ ਜਾਣਾ ਕਰ, ਤਾਂ ਇਹ ਖੇਤੀ ਸੁਭ ਗੁਣਾਂ ਦੀ ਤੇਰੀ ਚੰਗੀ ਤਰ੍ਹਾਂ ਰੱਖਿਆ ਦੇ ਸਹਿਤ ਹੋਵੇਗੀ, ਫਿਰ ਵਿਕਾਰ ਰੂਪੀ ਇਹਨੂੰ ਮਿਰਗ ਨਹੀਂ ਖਾਣਗੇ।
ਕਰਮ ਜਿਸ ਕੋ ਧੁਰਹੂੰ ਲਿਖਿਆ,
ਜਿਨ੍ਹਾਂ ਨੇ ਨਿਸ਼ਕਾਮ ਕਰਮ ਪੂਰਬਲੇ ਜਨਮਾਂ 'ਚ ਕੀਤੇ ਹੈ, ਧੁਰੋਂ ਵਾਹਿਗੁਰੂ ਕਿਰਪਾਲੂ ਨੇ ਜਿਨ੍ਹਾਂ ਦੇ ਮੱਥੇ ਨਿਸ਼ਕਾਮ ਕਰਮਾਂ ਦਾ ਫਲ ਦੇਣ ਰੂਪ ਇਹ ਕਰਮ ਲਿਖ ਦਿੱਤਾ ਹੈ।
ਸੋਈ ਕਾਰ ਕਮਾਏ।
ਉਹ ਭਾਈ ਉਹੀ ਵਾਹਿਗੁਰੂ ਦੀ ਭਗਤੀ ਰੂਪ ਕਾਰ ਨੂੰ ਕਮਾਉਂਦੇ ਹਨ ਪ੍ਰੇਮੀ। ਸੋਈ ਉਹ ਕਾਰ ਕਮਾਉਣੀ ਚਾਹੀਦੀ ਹੈ ਜੋ ਧੁਰੋਂ ਮਹਾਰਾਜ ਲਿਖਿਆ ਹੈ ਕਿ ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੇ ਤੇਰੀ ਬਰੀਆ, ਇਹ ਧੁਰੋਂ ਮਹਾਰਾਜ ਲਿਖਿਆ ਹੋਇਆ, ਉਹੀ ਕਾਰ ਤੈਨੂੰ ਕਮਾਉਣੀ ਚਾਹੀਦੀ ਪ੍ਰੇਮਾ ਭਗਤੀ ਪਰਮੇਸ਼ਰ ਦੀ ਕਾਰ।
ਭਾਉ ਲਾਗਾ ਗੋਬਿੰਦ ਸਿਉ,
ਜਿਨ੍ਹਾਂ ਦਾ ਭਾਈ ਪ੍ਰੇਮ ਲੱਗ ਗਿਆ ਨਾ ਗੋਬਿੰਦ ਦੇ ਨਾਲ, ਇਹ ਭਾ ਕਰਕੇ ਖੇਤੀ ਜੰਮਣੀ ਆ, ਉਗਣੀ ਹੈ। ਸੰਘਣੀ ਖੇਤੀ ਉਗਦੀ ਹੈ ਜਿਹਦੇ 'ਚ ਨਦੀਨ ਨਾ ਹੋਵੇ, ਜਿਨ੍ਹਾਂ ਦਾ ਗੋਬਿੰਦ ਪਰਮੇਸ਼ਰ ਨਾਲ ਪ੍ਰੇਮ ਲੱਗਾ ਹੈ।
ਘਾਲ ਪਾਈ ਥਾਏ।
ਉਹਨਾਂ ਨੇ ਜਿਹੜੀ ਖੇਤੀ ਇਹ ਕਰਸਾਣੀ ਕੀਤੀ ਹੈ ਸਤ ਸੰਤੋਖ ਬਲਦਾਂ ਦੇ ਨਾਲ, ਉਹਨਾਂ ਦੀ ਘਾਲ ਕਮਾਈ ਕੀਤੀ, ਮਾਰਨ ਥਾਂ ਪਾਤੀ, ਲੇਖੇ ਪਾਤੀ ਹੈ, ਉਹ ਪ੍ਰਵਾਨ ਹੋ ਗਏ ਹਨ।
ਖੇਤ ਮੇਰਾ ਜੰਮਿਆ,
ਸਤਿਗੁਰੂ ਮਹਾਰਾਜ ਸਾਹਿਬ ਆਪ ਦੁਆਰਾ ਕਹਿੰਦੇ ਸਾਡੇ ਅੰਤःਕਰਨ ਰੂਪੀ ਖੇਤ ਵਿੱਚ ਪਰਮੇਸ਼ਰ ਦੇ ਨਾਮ ਦਾ ਜਿਹੜਾ ਮੰਨਣ ਕਰਨਾ ਜੰਮਿਆ ਹੈ ਖੇਤ।
ਤ੍ਰਿਪਤ ਰਹੇ ਆਗਾਏ।
ਨਹੀਂ ਨਿਖੁੱਟ ਨਾ ਕਬੂਲ,
ਨਿਖੁੱਟ ਨਾ ਕਬਹੂ ਜਾਏ।
ਇਹੋ ਹੀ ਹੈ।
ਹਾਂਜੀ,
ਹਾਂਜੀ,
ਨਿਖੁੱਟ ਨਾ ਕਬਹੂ ਜਾਏ,
ਹੁਣ ਇਹ ਕਦੇ ਮੁੱਕ ਨਹੀਂ ਜਾਂਦਾ। ਐਸਾ ਖੇਤੀ ਜਿਹਦੇ ਚੰਗੀ ਜੰਮ ਪਵੇ, ਉਹਦੇ ਸਾਰੇ ਪਿਛਲੇ ਦਲਿੱਦਰ ਚੱਕੇ ਜਾਂਦੇ ਹੈ, ਕਰਜ਼ੇ ਚੱਕੇ ਜਾਂਦੇ ਹੈ ਅਤੇ ਨਾ ਮੁੱਕਣ ਵਾਲਾ ਅਟੁੱਟ ਧਨ ਉਹਨੂੰ ਪ੍ਰਾਪਤ ਹੋ ਜਾਂਦਾ ਹੈ। ਇਸੇ ਪ੍ਰਕਾਰ ਜਿਹੜਾ ਲੋਕ ਡੰਡ, ਪੇਟ ਪ੍ਰੇਤ ਪ੍ਰੇਤ ਡੰਡ, ਪਿਤਰ ਡੰਡ ਆਦਿਕ ਜਿੰਨੇ ਸੀ, ਇਹ ਸਾਰੇ ਦੰਡ ਵੀ ਮਿਟ ਗਏ, ਇਹ ਕਰਜ਼ਾ ਵੀ ਚੱਕਿਆ ਗਿਆ। ਅਤੇ ਫਿਰ ਕਿਸੇ ਪ੍ਰਕਾਰ ਦਾ ਕੋਈ ਦੁਨੀਆ ਦਾ ਟੈਕਸ ਵੀ ਸਿਰ ਦੇ ਉੱਤੇ ਜਿਹੜੇ ਦੇਵੀ ਦੇਵਤੇ ਦੀ ਪੂਜਾ ਰੂਪ ਨਹੀਂ ਰਹੇ। ਐਸਾ ਸਾਡੇ ਖੇਤ ਅੰਤःਕਰਨ ਜੰਮਿਆ ਹੈ, ਪਰਮੇਸ਼ਰ ਦਾ ਨਾਮ ਪ੍ਰਗਟ ਹੋਇਆ, ਸੁਖਿਆਤ ਹੋਇਆ ਹੈ।
ਨਿਖੁੱਟ ਨਾ ਕਬਹੂ ਜਾਏ।
ਇਹ ਕਦੇ ਮੁੱਕ ਨਹੀਂ ਜਾਵੇਗਾ। ਮੁਕਤ ਰੂਪੀ ਪਦਾਰਥ ਦੇ ਕਰਕੇ ਫੇਰ ਵੀ ਜੀਵਨ ਮੁਕਤ ਦੇ ਆਨੰਦ ਵਾਸਤੇ ਦੇ ਅੰਦਰ ਪ੍ਰਵਾਹ ਰੂਪਿਆ ਰਹੇਗਾ।
ਪਾਇਆ ਅਮੂਲ ਪਦਾਰਥੂ,
ਨਾ ਮੁੱਲ ਮਿਲਣ ਵਾਲਾ ਜਿਹੜਾ ਪਦਾਰਥ ਸੀ ਅਮੋਲਕ ਬੇਕੀਮਤਾ, ਬ੍ਰਹਮ ਗਿਆਨ ਸਤਿਗੁਰਾਂ ਦੀ ਕਿਰਪਾ ਕਰਕੇ ਪਾ ਲਿਆ ਹੈ। ਰਹਿਣ ਦੇ ਪਈ ਠੰਡ ਹੈ।
ਛੋੜ ਨਾ ਕਤਹੂ ਜਾਏ।
ਹੁਣ ਛੱਡ ਕੇ ਕਿਸੇ ਪਾਸੇ ਸਾਡਾ ਮਨ ਜਾਂਦਾ ਨਹੀਂ ਹੈ। ਵਾਹਿਗੁਰੂ 'ਚ ਹਰ ਵਕਤ ਜੁੜਿਆ ਰਹਿੰਦਾ ਹੈ। ਉਹ ਪਰਮੇਸ਼ਰ ਵੀ ਆਪਦੇ ਪਿਆਰਿਆਂ ਨੂੰ ਛੱਡ ਕੇ ਕਿਤੇ ਨਹੀਂ ਜਾਂਦਾ, ਉਹਨਾਂ ਦੇ ਪ੍ਰੇਮ ਨੂੰ ਤੋੜ ਕੇ ਹਰ ਵਕਤ ਅੰਗ ਸੰਗ ਰਹਿੰਦਾ ਹੈ।
ਕਹੋ ਨਾਨਕ ਸੁਖ ਪਾਇਆ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ ਸੁਖ ਸਰੂਪ ਨੂੰ ਪਾ ਲਿਆ ਹੈ।
ਤ੍ਰਿਪਤ ਰਹੇ ਆਗਾਏ।
ਇਸ ਲੋਕ ਦੇ ਪਦਾਰਥਾਂ ਵੱਲੋਂ ਵੀ ਤ੍ਰਿਪਤ ਹੋ ਰਹੇ ਹਾਂ, ਸਵਰਗ ਤੇ ਬ੍ਰਹਮ ਲੋਕ ਦੇ ਪਦਾਰਥਾਂ ਵੱਲੋਂ ਵੀ ਰੱਜ ਰਹੇ ਹਾਂ, ਆਤਮ ਤ੍ਰਿਪਤੀ ਕਰਕੇ ਰੱਜ ਰਹੇ ਹਾਂ।
ਮਾਰੂ ਮਹੱਲਾ ਪੰਜਵਾ, ਫੂਟੋ ਆਂਡਾ ਭਰਮ ਕਾ।
ਸਤਿਗੁਰੂ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਜੀ ਪਰਮ ਕਿਰਪਾਲਤਾ ਕਰਕੇ ਵਾਹਿਗੁਰੂ ਦੀ ਬਖਸ਼ਿਸ਼ ਗੁਰੂ ਨਾਨਕ ਰੂਪ ਧਾਰ ਕੇ ਜਿਵੇਂ ਕੀਤੀ ਹੈ, ਉਸ ਦਾ ਉਚਾਰਨ ਕਰਦੇ ਹਨ।
ਫੂਟੋ ਆਂਡਾ ਭਰਮ ਕਾ।
ਦੇਖੋ, ਜਿਹੜਾ ਭਰਮ ਦਾ ਆਂਡਾ ਸੀ ਨਾ, ਆਂਡੇ ਵਿੱਚ ਜਿਵੇਂ ਬੱਚਾ ਪਿਆ ਹੁੰਦਾ ਹੈ, ਉਹਨੂੰ ਕਿਸੇ ਪ੍ਰਕਾਰ ਦੀ ਸੂਝ ਨਹੀਂ ਹੁੰਦੀ। ਇਉਂ ਭਰਮ ਦੇ ਆਂਡੇ ਵਿੱਚ ਇਹ ਜੀਵ ਪਿਆ ਹੋਇਆ ਸੀ, ਇਹਨੂੰ ਕਿਸੇ ਪ੍ਰਕਾਰ ਲੋਕ ਤੇ ਪਰਲੋਕ ਦਾ ਕੋਈ ਗਿਆਨ ਨਹੀਂ ਸੀ। ਮੈਂ ਕਿੱਥੋਂ ਆਇਆ, ਕਿੱਧਰ ਜਾਣਾ ਹੈ, ਕਿੰਨੇ ਕੁ ਜਨਮ ਧਾਰੇ ਹੈ, ਉਹ ਕੋਈ ਗਿਆਨ ਨਹੀਂ ਇਸ ਨੂੰ। ਇਹ ਭਰਮ ਦੇ ਆਂਡੇ ਵਿੱਚ ਪਿਆ ਹੋਇਆ, ਮਾਤਾ ਦੇ ਗਰਭ ਵਿੱਚੋਂ ਤਾਂ ਨਿਕਲਿਆ ਹੈ, ਭਰਮ ਦੇ ਆਂਡੇ ਵਿੱਚ ਪਿਆ ਹੋਇਆ ਹੈ। ਜਿਨ੍ਹਾਂ ਦਾ ਸਤਿਗੁਰੂ ਸਾਹਿਬ ਕਿਰਪਾਲੂ ਜੀ ਨੇ ਕਿਰਪਾ ਕਰਕੇ ਫੂਟੋ ਆਂਡਾ ਭਰਮ ਕਾ, ਇਹ ਭਰਮ ਦਾ ਆਂਡਾ ਫੁੱਟ ਗਿਆ ਹੈ, ਪਰਦੇ ਦਾ ਨਾਮ ਹੈ, ਪਰਦਾ ਭਰਮ ਦਾ ਫੁੱਟ ਗਿਆ ਹੈ ਜਿਨ੍ਹਾਂ ਦਾ।
ਮਨਹਿ ਭਇਓ ਪਰਗਾਸ।
ਉਹਨਾਂ ਦੇ ਮਨ 'ਚ ਸਾਧ ਸੰਗਤ ਜੀ ਪਰਮੇਸ਼ਰ ਦਾ ਪ੍ਰਕਾਸ਼ ਗਿਆਨ ਹੋ ਗਿਆ ਹੈ। ਜੋ ਨਾਮ ਜਪਤ ਕੋਟ ਸੂਰ ਉਜਾਰਾ ਬਿਨਸੇ ਭਰਮ, ਕਰੋੜਾਂ ਸੂਰਜਾਂ ਵਰਗਾ ਜਿਸ ਪਰਮੇਸ਼ਰ ਦਾ ਪ੍ਰਕਾਸ਼ ਹੈ, ਉਸ ਦਾ ਪ੍ਰਕਾਸ਼ ਹੋ ਗਿਆ ਹੈ ਮਨ ਦੇ ਅੰਦਰ। ਜਿੰਨਾ ਚਿਰ ਮਨ 'ਚ ਪ੍ਰਕਾਸ਼ ਨਾ ਹੋਵੇ, ਓਨਾ ਚਿਰ ਬਾਹਰਲੇ ਚਾਨਣ ਜਿਹੜੇ ਮਨ ਦਾ ਅੰਧੇਰਾ ਨਹੀਂ ਚੱਕ ਸਕਦੇ। ਸੋ ਮਨ ਦੇ ਅੰਦਰੋਂ ਅਗਿਆਨ ਦਾ ਅੰਧੇਰਾ ਚੱਕ ਕੇ ਬ੍ਰਹਮ ਅਪਰੋਖ ਗਿਆਨ ਦਾ ਪ੍ਰਕਾਸ਼ ਹੋ ਗਿਆ ਹੈ।
ਕਾਟੀ ਬੇਰੀ ਪਗਹਿ ਤੇ।
ਮਹਾਰਾਜ ਸਾਹਿਬ ਜੀ ਨੇ ਸਾਡੇ ਮਨ ਬੁੱਧ ਰੂਪੀ ਪੈਰਾਂ ਵਿੱਚ ਜਿਹੜੀ ਹੰਗਤਾ ਮਮਤਾ ਦੀ ਬੇੜੀ ਪਈ ਹੋਈ ਸੀ, ਇਹ ਸੱਚੇ ਪਾਤਸ਼ਾਹ ਜੀ ਨੇ ਕੱਟ ਦਿੱਤੀ ਹੈ। ਵਾਸ਼ਨਾ ਰੂਪੀ ਬੇੜੀ ਵੀ ਕੱਟ ਦਿੱਤੀ ਹੈ।
ਗੁਰ ਕੀਨੀ ਬੰਦ ਖਲਾਸ।
ਸਤਿਗੁਰੂ ਨਾਨਕ ਦੇਵ ਜਿਵੇਂ ਏਮਨਾਬਾਦ ਦੇ ਕੈਦੀਆਂ ਨੂੰ ਬਾਬਰ ਦੀ ਕੈਦ ਚੋਂ ਛੁਡਾਇਆ ਸੀ, ਇਸ ਪ੍ਰਕਾਰ ਗੁਰੂ ਸਾਹਿਬ ਜੀ ਨੇ ਮਾਤ ਮਾਇਆ ਦੇ ਮਾਤਾ ਦੇ ਗਰਭ ਰੂਪੀ ਬੰਦੀਖਾਨੇ ਜਿਵੇਂ ਖਲਾਸੀ ਕੀਤੀ ਹੈ, ਇਸੇ ਤਰ੍ਹਾਂ ਮਾਇਆ ਦੇ ਬੰਦੀਖਾਨੇ ਚੋਂ ਵੀ ਖਲਾਸੀ ਕਰਾਤੀ, ਜੂਨਾਂ ਰੂਪੀ ਬੰਦੀਖਾਨੇ ਚੋਂ ਵੀ ਛੁਡਾ ਦਿੱਤਾ ਮਹਾਰਾਜ ਜੀ ਨੇ।
ਆਵਣ ਜਾਣ ਰਹਿਓ।
ਹੁਣ ਹੇ ਪਿਆਰਿਓ, ਆਉਣਾ ਸੀ ਜਿਹੜਾ ਜਨਮ ਧਾਰ ਕੇ ਫੇਰ ਸੰਸਾਰ 'ਚ, ਜਿੰਨਾ ਚਿਰ ਵਾਸ਼ਨਾ ਓਨਾ ਚਿਰ ਹੀ ਆਉਣਾ ਜਾਣਾ ਹੁੰਦਾ ਹੈ। ਜਿਵੇਂ ਰਾਮਚੰਦਰ ਜੀ ਨੂੰ ਪੁੱਛਿਆ ਸੀ, ਹੇ ਵਸਿਸ਼ਟ ਮੁਨੀ, ਇਹ ਦੱਸ ਜਿਹਦਾ ਸਿਰ ਤਲਵਾਰ ਨਾਲ ਕੱਟਿਆ ਜਾਵੇ ਉਹ ਫੇਰ ਵੀ ਜੰਮ ਪੈ ਜਿਉਂ ਪੈਂਦਾ ਕਿ ਨਹੀਂ? ਕਹਿੰਦੇ ਹੇ ਰਾਮ, ਜਿੰਨਾ ਚਿਰ ਵਾਸ਼ਨਾ ਉਹ ਜੰਮਦਾ ਹੀ ਰਹਿੰਦਾ, ਫੇਰ ਵਾਸ਼ਨਾ ਨੂੰ ਜਨਮ ਦਾ ਕਾਰਨ ਬਣੀ ਰਹਿੰਦੀ ਹੈ। ਇਸੇ ਪ੍ਰਕਾਰ ਵਾਸ਼ਨਾ ਕਰਕੇ ਜੀਵ ਆਉਂਦਾ ਹੈ। ਜਦੋਂ ਸਤਿਗੁਰੂ ਜੀ ਨੇ ਵਾਸ਼ਨਾ ਮੇਟ ਦਿੱਤੀ,
ਆਵਣ ਜਾਣ ਰਹਿਓ।
ਆਉਣਾ ਸੀ ਜਿਹੜਾ ਜਨਮ ਧਾਰ ਕੇ ਇਹ ਤੋਂ ਵੀ ਰਹਿਤ ਹੋ ਗਏ। ਜਿਹੜਾ ਮਰ ਕੇ ਜਾਣਾ ਸੀ ਪਰਲੋਕ 'ਚ ਹਿਸਾਬ ਕਿਤਾਬ ਦੇਣ, ਇਹ ਤੋਂ ਵੀ ਰਹਿਤ ਹੋ ਗਏ।
ਤਪਤ ਕੜਾਹਾ ਬੁਝ ਗਿਆ।
ਜਿਸ ਪ੍ਰਕਾਰ ਭਾਈ ਮਰਦਾਨੇ ਦੀ ਜੋ ਰੱਖਿਆ ਸਤਿਗੁਰਾਂ ਨੇ ਕੀਤੀ ਹੈ, ਭਾਈ ਮਰਦਾਨਾ ਜੀ ਸਭ ਬਿਹਾਰ ਦੇ ਇਲਾਕੇ 'ਚ ਮਹਾਰਾਜ ਵਿਚਰ ਰਹੇ ਸਨ। ਮਰਦਾਨਾ ਰੁੱਸ ਗਿਆ ਕਿ ਮਹਾਰਾਜ ਮੈਂ ਨਹੀਂ ਤੁਹਾਡੇ ਨਾਲ ਕੱਢ ਸਕਦਾ, ਮੈਨੂੰ ਭੁੱਖੇ ਮਰਨਾ ਪੈਂਦਾ, ਮੈਨੂੰ ਤਾਂ ਘਰ ਜਾਣ ਦੀ ਛੁੱਟੀ ਦੇ ਦਿਓ। ਮਹਾਰਾਜ ਕਹਿਣ ਲੱਗੇ, ਮਰਦਾਨਿਆਂ ਛੁੱਟੀ ਤੂੰ ਨਾ ਲੈ, ਨਾਲ ਹੀ ਰਹੋ, ਚਾਹੇ ਕਿਸੇ ਪ੍ਰਕਾਰ ਖੁਸ਼ ਹੋ ਕੇ ਰਹਿਣਾ ਚਾਹੀਦਾ ਤੈਨੂੰ ਨਾਲ, ਜੋ ਪਰਾ ਲੱਭਦਾ ਤੈਨੂੰ ਮਿਲ ਜਾਂਦੀ ਹੈ।
ਇਹੋ ਜਿਹੇ ਕੁਵਚਨ ਕਹੇ ਮਹਾਰਾਜ ਨੂੰ। ਕਹਿੰਦਾ ਆਪ ਤਾਂ ਘਰੋਂ ਉਜੜੇ ਸੀ, ਮੈਨੂੰ ਡੋਮ ਨੂੰ ਲੋਕਾਂ ਤੋਂ ਗੁਜ਼ਾਰਾ ਕਰਦੇ ਨੂੰ ਮੰਗ ਮੰਗ ਕੇ ਮੈਨੂੰ ਵੀ ਉਜਾੜ ਲਿਆਂਦਾ। ਇਸ ਪ੍ਰਕਾਰ ਦੇ ਬਚਨ ਕਹੇ। ਹਜ਼ੂਰ ਚੁੱਪ ਕਰ ਰਹੇ। ਉਸ ਵਕਤ ਆਪੇ ਬਿਨਾਂ ਆਗਿਆ ਤੋਂ ਤੁਰ ਪਿਆ। ਜਿਸ ਵੇਲੇ ਆਗਿਆ ਤੋਂ ਬਿਨਾਂ ਤੁਰ ਪਿਆ, ਉਥੋਂ ਸਾਧ ਸੰਗਤ ਜੀ ਬਿਹਾਰ ਦੇ ਇਲਾਕੇ 'ਚ ਕੌਡਾ ਰਹਿੰਦਾ ਸੀ। ਇਹਦਾ ਸੁਭਾਅ ਸੀ ਆਦਮ ਖਾਣਾ ਆਦਮੀ ਸੀ। ਇਹ ਆਦਮੀਆਂ ਨੂੰ ਮਾਸ ਨੂੰ ਖਾਂਦਾ ਹੁੰਦਾ ਸੀ। ਇਸੇ ਪ੍ਰਕਾਰ ਇਹ ਭੁੱਖਾ ਵਾਸੀਆਂ ਲੈਂਦਾ, ਮਰਦਾਨਾ ਫਲ ਫੁੱਲ ਖਾਂਦਾ ਖੁੰਦਾ। ਉਸ ਵੇਲੇ ਕਈ ਮੀਲ ਮਹਾਰਾਜ ਸਾਹਿਬ ਦੇ ਪਾਸੋਂ ਆ ਗਿਆ ਤੇ ਜਿਸ ਵਕਤ ਇਹਨੂੰ ਵੇਖਿਆ ਕੌਡੇ ਨੇ ਝੱਟ ਹੀ ਫੜ ਲਿਆ। ਗੁਰੂ ਮਹਾਰਾਜ ਸਾਹਿਬ ਬੈਠੇ ਬੈਠੇ ਹੱਸ ਪਏ। ਬਾਲਾ ਕਹਿੰਦਾ ਮਹਾਰਾਜ ਆਪ ਹੱਸੇ ਕਿਉਂ? ਕਹਿੰਦੇ ਭਾਈ ਮਰਦਾਨਾ ਘਰ ਨੂੰ ਜਾਂਦਾ ਫੜਿਆ ਗਿਆ, ਕੌਡੇ ਰਾਖਸ਼ ਨੂੰ ਪਕੜ ਲਿਆ। ਸਤਿਗੁਰੂ ਮਹਾਰਾਜ ਸਾਹਿਬ ਕੁਛ ਕੁ ਉਹਨੂੰ ਥੋੜ੍ਹਾ ਜਿਹਾ ਥੋੜ੍ਹਾ ਵਾਲਾ ਉਸ ਨੂੰ ਸਬਕ ਮਿਲਣਾ ਚਾਹੀਦਾ। ਮਹਾਰਾਜ ਆਪ ਰੱਖਿਆ ਕਰਨ ਨੂੰ ਕਾਹਲੇ ਪੈ ਪੈ ਰਹੇ ਹੋ। ਹਜ਼ੂਰ ਨੇ ਕਿਹਾ ਨਾ ਭਾਈ, ਨਾਲ ਲਏ ਦੀ ਲਾਜ ਰੱਖਣੀ ਹੈ, ਆਪ ਚੱਲੀਏ। ਸੁਣ ਕਰਕੇ ਭਾਈ ਬਾਲਾ ਜੀ ਵੀ ਨਾਲ ਤੁਰ ਪਏ। ਗੁਰੂ ਸਾਹਿਬ ਜੀ ਨੇ ਸੁਰਤੀ ਦੇ ਅਸਵਾਰ ਕਰਕੇ ਮਰਦਾਨੇ ਨੂੰ ਬਾਲੇ ਨੂੰ ਵੀ ਨਾਲ ਲੈ ਲਿਆ। ਜਿੱਥੇ ਕੌਡਾ ਰਾਖਸ਼ ਕੜਾਹਾ ਤੇਲ ਦਾ ਤਪਾ ਰਿਹਾ ਸੀ, ਉੱਥੇ ਗੁਰੂ ਮਹਾਰਾਜ ਸਾਹਿਬ ਆ ਕੇ ਖੜ੍ਹ ਗਏ। ਉਸ ਵੇਲੇ ਮਹਾਰਾਜ ਨੇ ਕਿਹਾ ਇਹਨੂੰ ਰਾਖਸ਼ ਨੂੰ ਆਪਾਂ ਦਿਖਾਈ ਨਹੀਂ ਦੇਣੀ। ਮਰਦਾਨੇ ਨੂੰ ਦਿਖਾਈ ਦਿੱਤੀ ਸੱਚੇ ਪਾਤਸ਼ਾਹ ਨੇ। ਕਹਿੰਦੇ ਮਰਦਾਨਿਆਂ ਕਿਉਂ ਬੈਠਾ, ਘਰ ਨਹੀਂ ਜਾਂਦਾ। ਮਰਦਾਨੇ ਨੇ ਸਮਝ ਲਿਆ ਹੁਣ ਮੇਰੀ ਗੁਰੂ ਗੁਰੂ ਸਾਹਿਬ ਰੱਖਿਆ ਜ਼ਰੂਰ ਕਰਨਗੇ, ਪਰ ਸ਼ਰਮਿੰਦਾ ਹੋ ਕੇ ਨੀਵੀਂ ਪਾ ਲਈ। ਉਸ ਵਕਤ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਗਰੀਬ ਨਵਾਜ਼ ਜੀ ਉੱਥੇ ਖੜ੍ਹੇ ਰਹੇ। ਰਾਖਸ਼ ਨੇ ਜਦੋਂ ਐਨ ਤੇਲ ਦਾ ਕੜਾਹਾ ਤਪ ਗਿਆ, ਉੱਬਲਣ ਲੱਗ ਗਿਆ, ਉਸ ਵੇਲੇ ਭਾਈ ਮਰਦਾਨੇ ਨੂੰ ਚੱਕ ਕੇ ਵਿੱਚ ਸਿੱਟਣ ਲੱਗਾ। ਮਰਦਾਨੇ ਨੇ ਕਿਹਾ ਮਹਾਰਾਜ ਆਪ, ਬਾਲੇ ਨੇ ਕਿਹਾ ਕਿ ਮਹਾਰਾਜ ਆਪ ਜਿਹੇ ਜਿਹੇ ਆਏ ਜਿਹੇ ਜਿਹੇ ਨਾ ਆਏ, ਇਹ ਤਾਂ ਤਲ ਕੇ ਖਾ ਜਾਵੇਗਾ। ਮਹਾਰਾਜ ਨੇ ਕਿਹਾ ਭਾਈ ਬਾਲਿਆ ਵੇਖ ਕਰਤਾਰ ਦੇ ਰੰਗ। ਇਹ ਬਚਨ ਕਹੇ। ਉਸੇ ਵਕਤ ਭਾਈ ਮਰਦਾਨੇ ਦੇ ਅੰਦਰ ਮਹਾਰਾਜ ਨੇ ਨਾਮ ਦੀ ਦਾਤ ਦਿੱਤੀ ਹੋਈ ਸੀ। ਭਾਈ ਮਰਦਾਨੇ ਨੇ ਜਦੋਂ ਕੜਾਹੇ 'ਚ ਸਿੱਟਿਆ, ਉਸੇ ਵਕਤ ਸਾਧ ਸੰਗਤ ਜੀ ਕੜਾਹਾ ਠੰਡਾ ਹੋ ਗਿਆ। ਜਿਸ ਵੇਲੇ ਠੰਡਾ ਹੋ ਗਿਆ ਤੇ ਕੌਡਾ ਇੱਧਰ ਉੱਧਰ ਵੇਖਦਾ, ਫਿਰ ਗੁਰੂ ਸਾਹਿਬ ਨੂੰ ਵੀ ਦਿਖਾਈ ਦਿੱਤੀ। ਮਹਾਰਾਜ ਕਹਿਣ ਲੱਗੇ ਕੌਡਿਆ ਖਾ ਲਾ, ਤੇਰਾ ਭੱਖ ਹੈ, ਚਾਹੇ ਭੁੱਜ ਜੇ ਚਾਹੇ ਉਵੇਂ ਹੋਵੇ, ਤੂੰ ਖਾ ਹੀ ਲੈਣਾ ਹੈ। ਕਹਿਣ ਲੱਗਾ ਤੁਸੀਂ ਕੌਣ ਹੋ, ਮੇਰਾ ਕੜਾਹਾ ਠੰਡਾ ਕਰ ਦਿੱਤਾ। ਇਉਂ ਗੁਰੂ ਸਾਹਿਬ ਦੀ ਨਜ਼ਰ ਨਾਲ ਸਾਧ ਸੰਗਤ ਜੀ ਉਹ ਕੜਾਹਾ ਠੰਡਾ ਹੋ ਗਿਆ ਸੀ ਉਸ ਵਕਤ। ਫਿਰ ਕੌਡੇ ਰਾਖਸ਼ ਨੇ ਮਹਾਰਾਜ ਅੱਗੇ ਸੀਸਾ ਲਿਆ ਕੇ ਰੱਖਿਆ। ਉਹ ਸੀਸੇ ਵਿੱਚ ਗੁਰੂ ਮਹਾਰਾਜ ਸਾਹਿਬ ਦਾ ਸਰੂਪ ਜਿਉਂ ਕਾ ਤਿਉਂ ਦਿਸਿਆ। ਚਰਨੀ ਪੈ ਗਿਆ ਕਿ ਮੇਰੇ ਗੁਰੂ ਨੇ ਮਹਾਰਾਜ ਸੀਸਾ ਦਿੱਤਾ ਸੀ, ਮੈਂ ਉਹਨਾਂ ਦੀ ਆਗਿਆ ਨਹੀਂ ਸੀ ਮੰਨੀ, ਆਪਣੇ ਗੁਰੂ ਦੀ ਰਸੋਈ ਬਣਾ ਕੇ ਉਹਨਾਂ ਨੂੰ ਪਹਿਲਾਂ ਛਕਾਏ ਤੋਂ ਬਗੈਰ ਆਪ ਛਕ ਲਈ ਸੀ। ਉਹਨਾਂ ਦੀ ਇਸ ਆਗਿਆ ਨਾ ਮੰਨਣੇ ਕਰਕੇ ਮੈਂ ਰਾਖਸ਼ ਬਣਿਆ ਸੀ। ਇਸੇ ਪ੍ਰਕਾਰ ਜਨਕ ਵਿਦੇਹੀ ਦੇ ਵੇਲੇ ਵੀ ਇੱਕ ਰਸੋਈ ਪਹਿਲਾਂ ਖਾਣ ਵਾਲਾ ਜਨਕ ਦੈਂਤ ਬਣ ਗਿਆ ਸੀ, ਜਿਹਦੀ ਅੱਗੇ ਮਹਾਰਾਜ ਨੇ ਕਲਿਆਣ ਕਰਨੀ ਹੈ। ਇਸੇ ਪ੍ਰਕਾਰ ਸਾਧ ਸੰਗਤ ਜੀ, ਉਹ ਕੌਡੇ ਜੋ ਸੀਸਾ ਰੱਖਿਆ, ਗੁਰੂ ਸਾਹਿਬ ਦਾ ਸਰੂਪ ਵੇਖ ਕੇ ਚਰਨੀ ਪਿਆ ਤੇ ਉਹਦਾ ਸਰਾਫ ਬਖਸ਼ਿਆ ਗਿਆ। ਉਸ ਵੇਲੇ ਫਿਰ ਕੌਡਾ ਮੁਕਤ ਹੋ ਗਿਆ, ਮਹਾਰਾਜ ਦੀ ਐਸੀ ਕਿਰਪਾ ਹੋ ਗਈ, ਕੌਡੇ ਰਾਖਸ਼ ਨੂੰ ਦੇਵਤਾ ਬਣਾ ਕੇ ਨਿਹਾਲ ਕਰ ਦਿੱਤਾ। ਮਰਦਾਨਾ ਕਹਿੰਦਾ ਮਹਾਰਾਜ ਸੀਸਾ ਲੈ ਚੱਲੀਏ। ਮਹਾਰਾਜ ਕਹਿੰਦਾ ਮਰਦਾਨਿਆਂ ਕੀ ਇਹ ਸੀਸਾ ਕਰਨਾ ਹੈ, ਗਿਆਨ ਰੂਪੀ ਸੀਸਾ ਤੇਰੇ ਪਾਸ ਹੈ, ਉਹਦੇ ਨਾਲ ਆਪਣੇ ਆਤਮਾ ਸਰੂਪ ਨੂੰ ਵੇਖ। ਇਸ ਪ੍ਰਕਾਰ ਮਹਾਰਾਜ ਕੌਂਤਕ ਕਰਦੇ ਹੋਏ ਇਉਂ ਸਾਧ ਸੰਗਤ ਜੀ,
ਤਪਤ ਕੜਾਹਾ ਬੁਝ ਗਿਆ।
ਜਿਹੜਾ ਕੌਡੇ ਦਾ ਤਪਦਾ ਸੀ ਨਾ ਕੜਾਹਾ, ਉਹ ਸਾਧ ਸੰਗਤ ਜੀ ਬੁਝ ਗਿਆ ਕੜਾ, ਅੱਗ ਬੁਝ ਗਈ, ਠੰਡਾ ਹੋ ਗਿਆ ਉਸੇ ਵਕਤ। ਭਾਈ ਮਰਦਾਨੇ ਅੰਦਰ ਗੁਰੂ ਸਾਹਿਬ ਦੇ ਨਾਮ ਦੀ ਬਖਸ਼ਿਸ਼ ਸੀ। ਇਸੇ ਪ੍ਰਕਾਰ ਗੁਰੂ ਅਰਜਨ ਸਾਹਿਬ ਦੇ ਵਕਤ ਇੱਕ ਸਿੱਖ ਨੇ ਆ ਕੇ ਕਿਹਾ ਸੀ, ਜਿਹੜੇ ਲੋਕ ਮਹਾਰਾਜ ਕਹਿੰਦੇ ਵੀ ਰਾਮ ਰਾਮ ਕਰਦੇ ਤੁਹਾਨੂੰ ਫਾਇਦਾ ਕੀ ਹੋਊ, ਤੇ ਅਸੀਂ ਉਹਨੂੰ ਉੱਤਰ ਕੇ ਦੇਈਏ। ਮਹਾਰਾਜ ਸਾਹਿਬ ਪੰਜਵੇਂ ਪਾਤਸ਼ਾਹ ਨੇ ਕਿਹਾ ਸੀ ਭਾਈ ਉਹਨਾਂ ਨੂੰ ਕਹੋ, ਭਾਈ ਮਰਦਾਨੇ ਨੂੰ ਗੁਰੂ ਸਾਹਿਬ ਨੇ ਨਾਮ ਬਖਸ਼ਿਆ ਸੀ, ਉਹ ਤਾਂ ਕੜਾਹਾ ਠੰਡਾ ਕਰਤਾ ਸੀ, ਤੁਹਾਡਾ ਵੀ ਹੱਥ ਜੇ ਤੁਸੀਂ ਨਾਮ ਜਪਦੇ ਹੋ ਤੇਲ 'ਚ ਪਾ ਕੇ ਵੇਖੀਏ ਗਰਮ 'ਚ ਠੰਡਾ ਕਰਦੇ ਹੋ ਕਿ ਨਹੀਂ। ਇਹ ਸੁਣ ਕੇ ਉਹ ਸ਼ਰਮਿੰਦੇ ਹੋ ਗਏ ਸੀ। ਫਿਰ ਉਹ ਲੋਕ ਇਉਂ ਸ਼ੰਕਾ ਕਰਨ ਵਾਲੇ, ਸੋ ਹਜ਼ੂਰ ਫਰਮਾਉਂਦੇ ਹਨ,
ਤਪਤ ਕੜਾਹਾ ਬੁਝ ਗਿਆ।
ਇਸੇ ਪ੍ਰਕਾਰ ਭਾਈ ਅੰਤःਕਰਨ ਰੂਪੀ ਕੜਾਹਾ ਹੈ, ਤ੍ਰਿਸ਼ਨਾ ਰੂਪੀ ਅੱਗ ਦੇ ਨਾਲ ਸੜ ਰਿਹਾ ਹੈ ਅਤੇ ਇਹਦੇ 'ਚ ਤ੍ਰਿਸ਼ਨਾ ਅਤੇ ਕਾਮ ਕ੍ਰੋਧ ਆਦਿ ਕੇ ਤੇਲ ਪਿਆ ਹੋਇਆ ਹੈ। ਇਸ ਤੇਲ ਦੇ ਕਰਕੇ ਅੰਤःਕਰਨ ਕੜਾਹਾ ਤ੍ਰਿਸ਼ਨਾ ਦੀ ਅੱਗ ਕਰਕੇ ਜਿਹੜਾ ਤਪ ਰਿਹਾ ਸੀ, ਇਹ ਬੁਝ ਗਿਆ, ਠੰਡਾ ਪੈ ਗਿਆ, ਇਹਦਾ ਵਿਕਾਰ ਸਾਰੇ ਨਾਸ ਹੋ ਗਏ।
ਗੁਰ ਸੀਤਲ ਨਾਮ ਦਿਓ।
ਸਤਿਗੁਰਾਂ ਨੇ ਬਰਫ਼ ਨੂੰ ਵੀ ਠੰਡਾ ਕਰਨ ਵਾਲਾ ਕਹਿੰਦੇ ਆ। ਬਾਵਨ ਚੰਨਣ ਜਿਹੜਾ ਹੈ, ਜੇ ਇੱਕ ਤੋਲਾ ਤਪਦੇ ਕੜਾਹੇ ਉਬਲਦੇ 'ਚ ਪਾ ਦਈਏ ਤਾਂ ਬਰਫ਼ ਵਰਗਾ ਠੰਡਾ ਕਰ ਦਿੰਦਾ ਹੈ। ਇਹੋ ਜਿਹਾ ਜਿਹਦੇ ਬਰਾਬਰ ਚੰਨਣ ਵੀ ਨਹੀਂ ਠੰਡਾ ਹੋ ਸਕਦਾ, ਇਹੋ ਜਿਹਾ ਸੀਤਲ ਗੁਰੂ ਸਾਹਿਬ ਨੇ ਅੰਮ੍ਰਿਤ ਨਾਮ ਦਿੱਤਾ ਹੈ। ਇਹ ਤਪਦਾ ਅੰਤःਕਰਨ ਰੂਪੀ ਕੜਾਹੇ ਦੇ ਅੰਦਰੋਂ ਜੋ ਤ੍ਰਿਸ਼ਨਾ ਦੀ ਅੱਗ ਕਰਕੇ ਲਾਟਾਂ ਮਾਰ ਰਿਹਾ ਸੀ ਤੇ ਇੱਛਾ ਰੂਪੀ ਕਾਮ ਕ੍ਰੋਧ ਰੂਪੀ ਤੇਲ ਸੀ ਵਿੱਚ ਪਿਆ ਹੋਇਆ, ਇਹ ਸੜ ਗਿਆ, ਸਾੜਨ ਵਾਲਾ ਸੀ ਜੀਆਂ ਦੇ ਤਾਈਂ, ਇਹ ਕੜਾਹਾ ਹੀ ਬੁਝ ਗਿਆ ਅੰਤःਕਰਨ ਦੇ ਅੰਦਰੋਂ। ਇਹ ਜਿਹੜਾ ਵਿਕਾਰਾਂ ਦਾ ਸੁਭਾਅ ਸੀ ਸਭ ਸਮਾਪਤ ਹੋ ਗਿਆ।
ਰਹਾਉ। ਜਬ ਤੇ ਗੁਰ ਸੀਤਲ ਨਾਮ ਦਿਓ।
ਤਪਤ ਕੜਾਹਾ ਬੁਝ ਗਿਆ। ਸਤਿਗੁਰਾਂ ਨੇ ਸੀਤਲ ਸ਼ਾਂਤ ਕਰਨ ਵਾਲਾ ਅੰਮ੍ਰਿਤ ਨਾਮ ਹਿਰਦੇ 'ਚ ਬਖਸ਼ਿਆ ਹੈ।
ਰਹਾਉ। ਜਬ ਤੇ ਸਾਧੂ ਸੰਗ ਭਇਆ,
ਜਦੋਂ ਦਾ ਸਾਧੂਆਂ ਮਹਾਤਮਾ ਦਾ ਸੰਗ ਪ੍ਰਾਪਤ ਹੋਇਆ, ਸਾਥ ਪ੍ਰਾਪਤ ਹੋਇਆ ਹੈ,
ਤਉ ਛੋਟ ਗਏ ਨਿਗਹਾਰ।
ਉਹਨਾਂ 'ਚ ਨਿਗਾਰਾਨੀ ਜਿਸ ਤਰ੍ਹਾਂ ਸਾਧ ਸੰਗਤ ਜੀ ਕਿਸੇ ਕੋਈ ਆਦਮੀ ਡਾਕੂ ਹੋਵੇ, ਉਹਦੀ ਨਿਗਰਾਨੀ ਕਰਨ ਵਾਸਤੇ ਖੁਫੀਆ ਪੁਲਿਸ ਦੇ ਆਦਮੀ ਉਹਦੇ ਮਗਰ ਲੱਗੇ ਰਹਿੰਦੇ ਹਨ ਰੂਪੋਸ਼ ਬਣ ਕੇ। ਇਸੇ ਪ੍ਰਕਾਰ ਇਹ ਜੀਵ ਜਿਹੜਾ ਹੈ ਅਨੇਕਾਂ ਜਨਮਾਂ 'ਚ ਔਗਣ ਕਰਦਾ ਆਇਆ ਹੈ। ਇਸ ਦੇ ਪਿੱਛੇ ਲੱਗੇ ਹੋਏ ਸੀ ਜਿਹੜੇ
ਤਉ ਛੋਟ ਗਏ ਨਿਗਹਾਰ।
ਜਿਹੜੇ ਨਿਗਾਹਬਾਨੀ 'ਚ ਰੱਖਣ ਵਾਲੇ ਸੀ, ਨਿਗਰਾਨੀ ਵਿੱਚ ਹਰ ਵਕਤ ਰੱਖਦੇ ਸੀ ਕਿ ਕੀ ਕਰਦਾ ਕੀ ਕਰਦਾ। ਇਹ ਸਾਰੇ ਚਿੱਤਰਗੁਪਤ ਸਭ ਲਿਖਤੇ ਲੇਖਾ, ਭਗਤ ਜਨਾਂ ਕੋ ਦ੍ਰਿਸ਼ਟ ਨਾ ਪੇਖਾ। ਉਹ ਸਾਰੇ ਜਿੰਨੇ ਸੀ ਨਿਗਰਾਨੀ 'ਚ ਰੱਖਣ ਵਾਲੇ ਸਾਰੇ ਹਾਰ ਗਏ, ਜਿਹੜੇ ਨਿਗਰਾਨੀ ਰੱਖਣ ਵਾਲੇ ਸਨ। ਇਸ ਪ੍ਰਕਾਰ ਜੇ ਨਾਨਕ ਔਗੁਣ ਜੇਤੜੇ ਤੇਤੇ ਗਲੀ ਜੰਜੀਰ ਬਣੇ ਹੋਏ ਸੀ, ਉਹ ਛੱਡ ਗਏ। ਹੁਣ ਨਿਗਾਹਬਾਨੀ ਛੱਡ ਗਏ ਜਮਦੂਤ ਵੀ, ਤੇ ਕਾਮ ਕ੍ਰੋਧ ਜਿਹੜੇ ਨਿਗਾਹ 'ਚ ਰੱਖ ਕੇ ਹਰਾਉਂਦੇ ਹੀ ਰਹਿੰਦੇ ਸੀ ਇਸ ਦੇ ਜਨਮ ਨੂੰ, ਉਹ ਵੀ ਛੱਡ ਗਏ ਇਸ ਦੇ ਤਾਈਂ।
ਜਿਸ ਕੀ ਅਟਕ ਤਿਸ ਕੇ ਤਿਸ ਤੇ ਛੁੱਟੀ,
ਜਿਸ ਵਾਹਿਗੁਰੂ ਦੇ ਅਗਿਆਨ ਕਰਕੇ ਅਟਕ ਪਈ ਸੀ ਨਾ ਪਰਮੇਸ਼ਰ ਦੀ ਪ੍ਰਾਪਤੀ ਦੀ, ਅਵਿਦਿਆ ਦੀ ਅਟਕ ਜਿਸ ਪਰਮੇਸ਼ਰ ਵੱਲੋਂ ਹੋਈ ਸੀ, ਜਿਸ ਕੀ ਅਟਕ
ਤਿਸ ਤੇ ਛੁੱਟੀ।
ਜਿਸ ਨੇ ਮਾਇਆ ਦਾ ਮੋਹ ਲਾ ਕੇ ਅਟਕਾਰ ਪਾ ਛੱਡੀ ਸੀ, ਉਸੇ ਦੀ ਭਗਤੀ ਕਰਨੇ ਕਰਕੇ ਮਾਇਆ ਦੀ ਅਟਕਾਰ ਛੁੱਟ ਗਈ ਹੈ।
ਤਉ ਕਹਾਂ ਕਰੈ ਕੋਟਵਾਰ।
ਹੁਣ ਕੋਤਵਾਲ ਕੌਣ ਹੈ? ਧਰਮ ਰਾਜਾ, ਜਿਹੜਾ ਸ਼ਹਿਰ ਦਾ ਥਾਣੇਦਾਰ ਕੋਤਵਾਲ ਹੁੰਦਾ ਹੈ। ਇਹ ਸਰੀਰ ਦਾ ਥਾਣੇਦਾਰ ਬਣਿਆ ਸੀ ਜਿਹੜਾ ਧਰਮ ਰਾਜਾ। ਸੋ ਇਹ ਕੀ ਕਰ ਸਕਦਾ? ਕੁਝ ਨਹੀਂ ਵਿਗਾੜ ਸਕਦਾ। ਹੁਣ
ਚੂਕਾ ਭਾਰਾ ਕਰਮ ਕਾ,
ਜਿਹੜਾ ਅੱਗੇ ਪਹਾੜਾ ਵਾਹੁੰਦੇ ਰਹਿੰਦੇ ਸੀ ਖੋਤਿਆਂ ਦੀ ਨਿਆਈ, ਇਹ ਕਰਮ ਕਾ ਕਰਮ ਜਿਹੜੇ ਸੀ ਸਕਾਮ ਕਰਮ ਕਰਕੇ, ਨਿਖਿੱਧ ਕਰਮ ਕਰਕੇ, ਇਹ ਪੁੰਨ ਪਾਪ ਦਾ ਬੀਜ ਦਾ ਭਾੜਾ ਵਾਹੁੰਦੇ ਰਹਿੰਦੇ ਸੀ ਹਰ ਵਕਤ। ਇਹ ਚੱਕਿਆ ਗਿਆ ਭਾਰ ਸੀ ਜਿਹੜਾ ਪਾਪਾਂ ਦਾ, ਕਰਮ ਦਾ, ਨਿਖਿੱਧ ਕਰਮ ਆਦਿਕਾਂ ਦਾ। ਅਤੇ ਇਸੇ ਪ੍ਰਕਾਰ ਸੰਚਿਤ ਕਰਮ ਜਿੰਨੇ ਸੀ ਉਹ ਵੀ ਭਾਰ ਪਿਆ ਹੋਇਆ ਸੀ, ਸਕਾਮ ਕਰਮਾਂ ਦੀ ਹੰਗਤਾ ਦਾ ਵੀ ਭਾਰ ਪਿਆ ਹੋਇਆ ਸੀ, ਇਹ ਸਾਰਾ ਚੱਕਿਆ ਗਿਆ।
ਹੋਏ ਨਿਹਕਰਮਾ।
ਹੁਣ ਕਰਮਾਂ ਤੋਂ ਰਹਿਤ ਨਿਸ਼ਕਾਮੀ ਹੋ ਗਏ ਹਨ, ਸਕਾਮ ਕਰਮਾਂ ਨੂੰ ਛੱਡ ਦਿੱਤਾ ਹੈ।
ਸਾਗਰ ਤੇ ਕੰਢੈ ਚੜੇ,
ਇਹ ਸੰਸਾਰ ਸਮੁੰਦਰ 'ਚ ਅੱਗੇ ਗੋਤੇ ਖਾਂਦੇ ਸੀ, ਜਿਸ ਵਿੱਚ ਵਿਸ਼ਾ ਰੂਪੀ ਜ਼ਹਿਰ ਸੀ। ਇਸ ਤੋਂ ਕੰਢੇ ਮੁਕਤ ਰੂਪੀ ਕਿਨਾਰੇ ਤੇ, ਵਿਵੇਕ ਰੂਪੀ ਕਿਨਾਰੇ ਤੇ ਪ੍ਰਵੇਸ਼ ਚੜ੍ਹ ਗਏ।
ਗੁਰ ਕੀਨੇ ਧਰਮ।
ਇਹ ਸਤਿਗੁਰੂ ਸਾਹਿਬ ਜੀ ਨੇ ਧਰਮ ਪੁੰਨ ਕੀਤਾ ਹੈ। ਕੌਣ ਹੈ ਜਾਂ ਹੋਰ ਪੁੰਨ ਕਰਨ ਵਾਲਾ? ਸਤਿਗੁਰਾਂ ਜੈਸਾ ਕੌਣ ਉਪਕਾਰੀ ਆ? ਗੁਰ ਪੁੰਨ ਵਡ ਪੁੰਨੋ। ਸਤਿਗੁਰਾਂ ਦਾ ਸਾਰਿਆਂ ਪੁੰਨਾਂ 'ਚੋਂ ਵੱਡਾ ਪੁੰਨ ਹੈ। ਇਹ ਮਾਰਨ ਪਰਉਪਕਾਰ ਕੀਤਾ ਹੈ ਸਾਡੇ ਤੇ।
ਸੱਚ ਥਾਨ ਸੱਚ ਬੈਠਕਾ।
ਸਾਨੂੰ ਸੱਚਾ ਥਾਂ ਪ੍ਰਾਪਤ ਹੋਇਆ ਹੈ। ਸਾਧ ਸੰਗਤ ਜੀ, ਸਾਧ ਸੰਗਤ ਰੂਪੀ ਸੱਚਾ ਥਾਂ ਵਾਹਿਗੁਰੂ ਨੇ ਦਿੱਤਾ ਹੈ। ਸੱਚ ਬੈਠ ਕਾ ਸੱਚੀ ਬੈਸਕ ਤਿਨਾ ਸੰਗ ਜਿਨ ਸੰਗ ਜਪੀਏ ਨਾਉ।
ਨਾਨਕ ਤਿਨ ਸੰਗ ਸੰਗ ਨਾ ਕੀਚੀ, ਜਿਨ੍ਹਾਂ ਨਾਨਕ ਜਿਨ੍ਹਾਂ ਆਪਣਾ ਸੁਆਉ, ਉਹਨਾਂ ਦੀ ਸੰਗਤ ਤੋਂ ਸੰਗਣਾ ਚਾਹੀਦਾ ਜਿਹੜੇ ਆਪਦੇ ਮਤਲਬੀ ਲੋਕ ਹੈ। ਸੋ ਇਸੇ ਪੁਰਖਾਂ ਜਿਨ੍ਹਾਂ ਦੇ ਨਾਲ ਮਿਲ ਕੇ ਪਰਮੇਸ਼ਰ ਦਾ ਨਾਮ ਚੇਤੇ ਆਉਂਦਾ ਹੈ, ਸੱਚੀ ਬੈਠਣੀ ਹੈ ਉਹਨਾਂ ਦੇ ਨਾਲ, ਧੰਨ ਹੈ ਉਹਨਾਂ ਦੀ ਬੈਠਣੀ, ਉਹਨਾਂ ਦੀ ਬੈਠਕ, ਜਿਨ੍ਹਾਂ ਦੇ ਨਾਲ ਮਿਲ ਕੇ ਪਰਮੇਸ਼ਰ ਚਿੱਤ ਆਵੇ, ਉਹਨਾਂ ਦਾ ਮਿਲਣਾ ਸਫਲਾ ਹੈ। ਇਸੇ ਪ੍ਰਕਾਰ ਕਹਿੰਦੇ ਹਨ,
ਸੱਚ ਥਾਨ ਸੱਚ ਬੈਠਕਾ,
ਸੱਚਾ ਉਹ ਸਾਧ ਸੰਗਤ ਰੂਪੀ ਥਾਂ ਹੈ ਪਰਮੇਸ਼ਰ ਦਾ, ਤੇ ਸੱਚਾ ਬੈਠਣ ਵਾਲੇ ਜਿਹੜੇ ਹਨ ਸੰਗਤ ਵਿੱਚ ਮਿਲ ਕੇ ਚਿੱਤ ਨੂੰ ਸਥਿਤ ਕਰਦੇ ਹੈ, ਉਹਨਾਂ ਦੀ ਬੈਠਕ ਵੀ ਸੱਚੀ ਹੈ, ਸਫਲੀ ਹੈ। ਸੱਚ ਥਾਨ ਅੰਤःਕਰਨ ਰੂਪੀ ਥਾਂ ਵੀ ਉਹ ਸੱਚੇ ਨਾਮ ਵਾਲਾ ਹੋ ਗਿਆ ਹੈ। ਤੁਰੀਆ ਪਦ ਰੂਪੀ ਸੱਚੀ ਬੈਠਕ ਉਹਨਾਂ ਨੂੰ ਪ੍ਰਾਪਤ ਹੋ ਗਈ ਹੈ ਇਸਤਿ ਰੂਪ।
ਸੱਚ ਸੁਆਉ ਬਣਾਇਆ,
ਅਤੇ ਸੁਆਉ ਸੱਚੇ ਦਾ ਸੁਆਉ ਜਿਹੜਾ ਰਸ ਲੈਣਾ ਹੈ ਆਨੰਦ, ਸੱਚੇ ਦਾ ਸੁਆਉ ਨਾਮ ਪ੍ਰਯੋਜਨ ਦਾ ਲਾਭ ਉਹਨਾਂ ਨੇ ਆਤਮ ਆਨੰਦ ਦੀ ਪ੍ਰਾਪਤੀ ਰੂਪੇ ਬਣਾ ਲਿਆ ਹੈ।
ਸੱਚ ਪੂੰਜੀ ਸੱਚ ਵਖਰੂ,
ਸਰਦਾ ਰੂਪੀ ਸੱਚੀ ਪੂੰਜੀ ਹੈ, ਸੱਚਾ ਲਾਭਦਾਇਕ ਵਖਰ ਨਾਮ ਹੈ ਪਰਮੇਸ਼ਰ ਦਾ।
ਨਾਨਕ ਘਰ ਪਾਇਆ।
ਇਹ ਘਰ ਸਾਧ ਸੰਗਤ ਵਿੱਚੋਂ ਗੁਰੂ ਸਾਹਿਬ ਜੀ ਕਹਿੰਦੇ ਪਾ ਲਿਆ ਹੈ, ਘਰ ਹਿਰਦੇ ਦੇ ਅੰਦਰ ਪ੍ਰਾਪਤ ਕਰ ਲਿਆ ਗੁਰਾਂ ਦੀ ਕਿਰਪਾ ਦੁਆਰਾ।